ਹਾਂਜੀ ਬਾਈ ਜੀ, ਆਪਣੇ ਆਲੂ ਦੇਖੋ, ਆਲੂ ਆਪਾਂ ਬੀਜਤੇ ਆ, ਤਿਆਰੀ ਕਰਤੀ ਆ ਪੂਰੀ। ਕੰਪਨੀ ਦਾ ਆਪਾਂ ਬੀਜ ਬੀਜਿਆ ਆ। ਖੱਤੇ ਦੇਖੋ ਆਪਣੇ ਪੂਰੇ ਤਿਆਰ, ਵੱਟਾਂ ਦੇਖੋ ਤੁਸੀਂ, ਐਨ ਪੂਰੀਆਂ ਵੱਟਾਂ ਵਧੀਆ ਬਣੀਆਂ ਆ, ਪੂਰੀ ਤਿਆਰੀ ਆ ਖੇਤਾਂ ਦੀ। ਹਾਂਜੀ, ਇਹ ਆਪਣੇ ਆਲੂ ਲਗਭਗ 14 ਤਰੀਕ ਦੇ ਬੀਜੇ ਹੋਏ ਆ। ਪੂਰੇ ਵਧੀਆ ਖੱਤੇ ਤਿਆਰ ਹੋ ਕੇ ਪੂਰਾ ਵਧੀਆ ਬੈੱਡ ਬਣਿਆ ਆ। ਖਾਲੇ ਖੂਲੇ ਦੇਖੋ ਤੁਸੀਂ, ਪੂਰੇ ਵਧੀਆ ਐਨ ਪਾ ਦਿੱਤੇ ਆ। ਹਾਂਜੀ, ਇਹ 10ਵੇਂ ਮਹੀਨੇ ਦੀ ਬਿਜਾਈ ਆ ਆਪਣੀ ਆਲੂਆਂ ਦੀ। ਹਾਂਜੀ, ਇਹ ਆਪਣਾ G3 ਜਿਹੜਾ ਗਾ ਬੀ ਉਹ ਲੱਗਿਆ ਹੋਇਆ। ਆਪਾਂ ਪੂਰੀ ਪੂਰੀ ਐਨ ਗਰੋਥ ਦਿਖਾਵਾਂਗੇ ਆਲੂ ਦੀ, ਨਾਲ ਦੀ ਨਾਲ ਡੇਲੀ ਡੇਲੀ ਅਪਡੇਟ ਦਿਆ ਕਰਾਂਗੇ ਆਲੂ ਦੀ। ਹਾਂਜੀ, ਤੁਸੀਂ ਸਾਰੇ ਜਾਣੇ ਚੈਨਲ ਨੂੰ ਫੋਲੋ ਕਰ ਲਓ ਆਪਣੇ ਨੂੰ। ਡੇਲੀ ਦੀ ਡੇਲੀ ਆਪਾਂ ਅਪਡੇਟ ਆਲੂ ਦੀ ਆ ਜਿਹੜੀ ਉਹ ਦਿਆ ਕਰਾਂਗੇ ਨਾਲ ਦੀ ਨਾਲ, ਵੀ ਆਪਾਂ ਕੀ ਕੀ ਸਮਾਨ ਪਾਇਆ ਆਪਾਂ ਸਾਰਾ ਦੱਸਾਂਗੇ, ਕੀ ਕੀ ਆਪਾਂ ਬਿਜਾਈ ਵੇਲੇ ਪਾਇਆ, ਕੀ ਕੀ ਆਪਾਂ ਬਾਅਦ ਦੇ ਵਿੱਚ ਪਾਇਆ, ਸਾਰੇ ਦਾ ਸਾਰਾ ਆਪਾਂ ਜਾਣਕਾਰੀ ਆਪਾਂ ਆਪਣੇ ਭਰਾਵਾਂ ਨਾਲ ਸਾਂਝੀ ਕਰਾਂਗੇ। ਆਪਾਂ ਤੁਹਾਡੇ ਤੋਂ ਕੁਛ ਵੀ ਨਹੀਂ ਲੁਕਾਉਂਦੇ, ਸਾਰਾ ਕੁਛ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਕਿਵੇਂ ਜਿਹੜੀ ਆ ਆਲੂ ਦੀ ਖੇਤੀ ਕਰਦੇ ਹਾਂ, ਸਾਰਾ ਕੁਛ।